A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਕੁਰਾਲੀ ਸ਼ਹਿਰ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ, ਜਿੱਥੇ ਖੜ੍ਹੇ ਹਾਂ, ਤੁਸੀਂ ਇਹ ਪਿੱਛੇ ਦੇਖ ਸਕਦੇ ਹੋ ਕਿ ਇਹ ਇੱਕ palki ਤਿਆਰ ਕੀਤੀ ਗਈ ਹੈ, ਵੋਹੀ ਏਕ ਬ੍ਰਹਮ। ਸੋ ਇਸ palki ਦਾ ਮਕਸਦ ਇਹ ਹੈ ਕਿ ਕਿਸੇ ਵੀ ਧਰਮ ਦਾ ਜੋ ਬੰਦਾ ਹੈ ਜਾਂ ਕਿਸੇ ਵੀ ਧਰਮ ਵਾਲਿਆਂ ਨੇ ਇਹ palki ਲੈ ਕੇ ਜਾਣੀ ਹੈ, ਸੋ ਇਹ ਲਿਜਾ ਸਕਦੇ ਨੇ। ਸੋ ਇਹ ਜੋ ਰਵੀ ਜੀ ਨੇ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਆਓ ਦਿਖਾਉਂਦੇ ਤੁਹਾਨੂੰ ਜਾਣਕਾਰੀ। ਹਾਂਜੀ ਵੀਰ ਜੀ, ਆਪਣਾ ਸ਼ੁਭ ਨਾਮ ਕੀ ਹੈ ਜੀ?
ਰਵੀ ਸੋਹਤਾ ਜੀ।
ਜੀ, ਤੁਸੀਂ ਇਹ palki ਸਜਾਈ ਹੈ, ਮਤਲਬ ਕਿ ਇਹ ਨਵੀਂ ਇਹਦੀ ਸਥਾਪਨਾ ਕੀਤੀ ਹੈ, ਕੀ ਕਹੋਗੇ ਇਹਦੇ ਬਾਰੇ?
ਇਹ ਜੋ palki ਬਣਾਈ ਗਈ ਹੈ, ਇਹ ਸਾਡਾ ਬੜੀ ਤਮੰਨਾ ਸੀ ਕਿ ਜਿਸ ਤਰ੍ਹਾਂ ਹੁਣ ਆਪਣੇ ਚਾਰ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਚੱਲ ਰਿਹਾ ਹੈ ਤੇ ਸਾਨੂੰ ਮਤਲਬ ਅਸੀਂ ਲੇਟ ਹੋ ਗਏ palki ਤਿਆਰ ਕਰਨ ਨੂੰ, palki proper ਤਿਆਰ ਨਹੀਂ ਹੋ ਰਹੀ ਸੀ। ਸਾਡੀ ਤਮੰਨਾ ਸੀ ਕਿ 10 ਦਿਨ ਇਹ palki ਉਹਨਾਂ ਦੀ ਯਾਦ ਵਿੱਚ ਸ਼ਹਾਦਤ ਜੋ ਸਾਡੇ ਪੰਜਾਬ ਦੇ ਵਿੱਚ ਜੋ ਸਾਡੀ ਇਹ ਚਮਕੌਰ ਸਾਹਿਬ, ਅਨੰਦਪੁਰ ਸਾਹਿਬ ਤੋਂ ਲੈ ਕੇ ਸਰਹੰਦ ਤੱਕ ਜੋ ਸਾਡੀ ਨਗਰ ਕੀਰਤਨ ਆਉਂਦਾ ਹੈ, ਸਾਡੀ ਤਮੰਨਾ ਸੀ ਕਿ ਇਹ palki ਆਪਾਂ ਤਿਆਰ ਕਰਕੇ ਉਹਦੇ ਵਿੱਚ ਲਾਈਏ, 10 ਦਿਨ ਸੇਵਾ ਕਰੀਏ। ਪਰ ਇਹ ਤਿਆਰ ਨਾ ਹੋਣ ਕਾਰਨ ਅਸੀਂ ਵਾਂਝੇ ਰਹਿ ਗਏ ਇਸ ਸਾਲ। ਜੇ ਅਗਲੇ ਸਾਲ ਦਾਤਾ ਨੇ ਸਾਨੂੰ ਸਾਹ ਬਖਸ਼ੇ ਤੇ palki ਉਹ ਸੇਵਾ 'ਚ ਜ਼ਰੂਰ ਲੱਗੇਗੀ। ਇਹ ਜੋ palki ਤਿਆਰ ਕੀਤੀ ਹੈ, ਇਹ ਅਸੀਂ ਇਸ ਕਰਕੇ ਤਿਆਰ ਕੀਤੀ ਹੈ ਕਿ ਹਿੰਦੂ, ਮੁਸਲਮ, ਸਿੱਖ, ਈਸਾਈ ਕਿਸੇ ਨੂੰ ਵੀ ਲੋੜ ਹੋਵੇ ਆਪਣੇ ਫੰਕਸ਼ਨ ਲਈ ਤੇ ਫ੍ਰੀ ਸੇਵਾ ਹੈ, ਇਹਦਾ ਕੋਈ ਚਾਰਜ ਨਹੀਂ ਹੈ, ਕੋਈ ਪੈਸਾ ਨਹੀਂ ਲਿਆ ਜਾਏਗਾ। ਇਹ ਸਾਡੀ ਦਿਲ ਦੀ ਤਮੰਨਾ ਸੀ ਕਿ ਇੱਕ ਐਸੀ ਚੀਜ਼ ਤਿਆਰ ਕੀਤੀ ਜਾਵੇ ਕਿ ਜਿਹੜੀ ਹਰ ਇੱਕ ਦੇ ਕੰਮ ਆ ਸਕੇ।
ਇਹਨੂੰ ਇੰਜਣ ਵਗੈਰਾ ਵੀ ਲੱਗੂਗਾ ਮੇਰੇ?
ਹਾਂ, ਜੇ ਦਾਤੇ ਨੇ ਚਾਹਿਆ ਤੇ ਇਹਦੇ ਅਗਲੇ ਸਾਲ ਨੂੰ ਇਹਦੇ 'ਚ ਇੰਜਣ ਵੀ ਲਵਾਉਂਗੇ।
ਜੀ।
ਤੇ ਜਿੱਦਾਂ ਜਿੱਦਾਂ ਪਰਮਾਤਮਾ ਦਾ ਹੁਕਮ ਹੋਏਗਾ, ਉੱਦਾਂ ਉੱਦਾਂ ਹੀ ਇਹ ਹਾਲੇ 50% ਕੁ ਤਿਆਰ ਹੋਈ ਆ।
ਜੀ। ਜੀ।
ਤੇ ਹਾਲੇ ਇਹਦੀ ਡੈਕੋਰੇਸ਼ਨ ਬਹੁਤ ਹੋਣੀ ਆ।
ਜੀ।
ਤੇ ਅਸੀਂ ਸੋਚਿਆ ਕਿ ਚਲੋ ਇਸ ਸਾਲ ਦੇ ਵਿੱਚ, ਜਾਂਦੇ ਸਾਲ ਦੇ ਵਿੱਚ ਇਹਨੂੰ ਇੱਕ ਵਾਰੀ ਆਪਾਂ ਆਪਣੇ ਸ਼ਹਿਰ 'ਚ ਜ਼ਰੂਰ ਘੁਮਾਈਏ।
ਜੀ।
ਤੇ ਸੋ ਆਪਣੇ ਸਾਥੀਆਂ ਨਾਲ ਅਸੀਂ ਗੱਲ ਕਰੀ ਹੈ, ਸਾਡੇ ਮੁੰਡੇ ਹੈਗੇ ਆ, ਨੀਟਾ ਜੀ ਹੁਣੀ ਆ, ਵਿੱਕੀ ਆ, ਸਾਡੇ ਜਿਹੜੇ ਮੁੰਡੇ ਇੱਥੋਂ ਦੇ ਜਗਰਾਤੇ ਕਰਦੇ ਆ, ਗਾਇਕ ਆ ਮੁੰਡੇ, ਉਹਨਾਂ ਨੂੰ ਕਿਹਾ ਤਾ ਵੀ ਭਾਈ ਸਾਡੇ ਨਾਲ ਚੱਲ ਕੇ ਇੱਕ ਵਾਰੀ ਸ਼ਹਿਰ ਦੀ ਜਿਹੜੀ ਆ ਉਹ ਪਰਿਕਰਮਾ ਕੀਤੀ ਜਾਵੇ ਇਹਦੀ, ਤਾਂ ਜੋ ਸ਼ਹਿਰਦਾਰਾਂ ਨੂੰ ਪਤਾ ਲੱਗ ਸਕੇ ਕਿ ਇਹ ਜਿਹੜੀ ਉਹ palki ਸਾਹਿਬ ਆਪਣੇ ਸ਼ਹਿਰ ਦੇ ਵਿੱਚ ਹੈਗੀ ਆ, ਤੇ ਭਾਈ ਜੇ ਕਿਸੇ ਨੂੰ ਲੋੜ ਆ ਤੇ ਉਹ ਲਿਜਾ ਸਕਦੇ।
ਜੀ। ਕਿਸੇ ਵੀ ਧਰਮ ਵਾਲੇ
ਕਿਸੇ ਵੀ ਧਰਮ, ਹਿੰਦੂ, ਮੁਸਲਮ, ਸਿੱਖ, ਈਸਾਈ, ਕਿਉਂਕਿ ਧਰਮ ਜਿਹੜੇ ਆ ਇਹ ਪਰਮਾਤਮਾ ਨੇ ਨਹੀਂ ਬਣਾਏ, ਇਹ ਇਨਸਾਨ ਨੇ ਬਣਾਏ ਆ।
ਜੀ।
ਪਰਮਾਤਮਾ ਨੇ ਸਾਨੂੰ ਬੰਦਾ ਬਣਾ ਕੇ ਭੇਜਿਆ, ਪਰ ਅਸੀਂ ਜਿਸ ਕੰਮ ਲਈ ਉਹਨਾਂ ਨੇ ਭੇਜਿਆ, ਅਸੀਂ ਉਹ ਕੰਮ ਨਾ ਕਰ ਰਹੇ ਹਾਂ, ਨਾ ਕਰ ਸਕਦੇ ਹਾਂ, ਨਾ ਹੀ ਸਾਡੇ ਕੋਲ ਹੋਣੇ ਆ।
ਜੀ।
ਤੇ ਕਿਉਂਕਿ ਪਰਮਾਤਮਾ ਦੀ ਬਣਾਈ ਹੋਈ ਚੀਜ਼ ਨੂੰ ਅਸੀਂ ਨਸ਼ਟ ਕਰੀ ਜਾਂਦੇ ਹਾਂ, ਦਰਖਤ ਵੱਢੀ ਜਾਂਦੇ ਹਾਂ।
ਜੀ।
ਜੋ ਪਰਮਾਤਮਾ ਨੇ ਕਾਇਨਾਤ ਬਣਾਈ ਸੀ ਹਰੀ ਭਰੀ, ਅਸੀਂ ਉਹਨੂੰ ਵੱਢ ਕੇ ਮਤਲਬ ਜਿੱਥੇ ਅਸੀਂ ਇੱਕ ਦਰਖਤ ਵੱਢਦੇ ਹਾਂ, ਸਾਨੂੰ 10 ਲਾਣੇ ਚਾਹੀਦੇ ਆ, ਪਰ ਅਸੀਂ ਉਹ ਕੰਮ ਨਹੀਂ ਕਰਦੇ ਕਿਉਂਕਿ ਦਰਖਤਾਂ ਦੀ ਬਹੁਤ ਲੋੜ ਆ।
ਜੀ,
ਧੀਮਾਨ ਜੀ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਆਪਣਾ ਟਾਈਮ ਕੱਢ ਕੇ, ਤੁਹਾਨੂੰ ਪਤਾ ਨਹੀਂ ਕਿੱਥੋਂ ਤੁਸੀਂ ਕਿੱਥੇ ਆਪਣੀ ਵੀਡੀਓ ਬਣਾ ਰਹੇ ਸੀ, ਤੁਸੀਂ ਉੱਥੋਂ 10-15 ਕਿਲੋਮੀਟਰ ਤੋਂ ਆਏ, ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ ਕਿ ਤੁਸੀਂ ਆਪਣੇ ਚੈਨਲ ਰਾਹੀਂ ਸਾਡਾ ਇਹ ਜੋ palki ਦਾ ਸੰਦੇਸ਼ ਹੈ ਲੋਕਾਂ ਤੱਕ ਪਹੁੰਚਾ ਰਹੇ ਹੋ। ਤੇ ਸਾਡੀ ਕੋਸ਼ਿਸ਼ ਹੈ ਕਿ ਜਿੱਥੇ ਕਿਤੇ ਕੋਈ ਕਿਸੇ ਦੇ ਦਿਲ ਦੀ ਤਮੰਨਾ ਹੋਵੇ palki ਲਿਜਾਣ ਦੀ, ਅਸੀਂ ਛੱਡ ਵੀ ਆਉਂਗੇ, ਲੈ ਵੀ ਆਉਂਗੇ। ਫ੍ਰੀ ਸੇਵਾ ਹੈ ਕੋਈ ਮਤਲਬ। ਦੇਖੋ, ਇਹੋ ਜਿਹੀਆਂ ਚੀਜ਼ਾਂ ਦਾ ਇਹ ਕਿਆ ਲੈ ਕੇ ਜਾਣਾ। ਇਹ ਜੋ ਮੁੰਡੇ ਆ ਮੇਰੇ, ਇਹ ਸਾਥੀ ਆਪਣੇ ਰੋਪੜ ਤੋਂ ਆਏ ਆ ਸੇਵਾ ਕਰਨ ਵਾਸਤੇ ਕਿਉਂਕਿ ਜਿਹਦੇ ਦਿਲ 'ਚ ਤਮੰਨਾ ਹੁੰਦੀ ਆ ਵੀ ਯਾਰ ਆਪਾਂ ਸੇਵਾ ਕਰਨੀ ਆ, ਤਾਂ ਉਹ ਤੇ ਕਿਤੇ ਤੋਂ ਵੀ ਕਿਤੇ ਵੀ ਆ ਸਕਦਾ ਹੈ।
ਜੀ, ਜੀ ਬਿਲਕੁਲ। ਇਹ ਜਦੋਂ ਵੀ ਕਿਸੇ ਨੇ ਲੈ ਕੇ ਜਾਣੀ ਹੈ ਤਾਂ ਇਹਦੇ ਵਾਸਤੇ ਆਪਣਾ ਕੰਟੈਕਟ ਨੰਬਰ ਵੀ ਦੇ ਦਿਓ ਜੀ।
ਜਿਹੜੇ ਸਾਡੇ ਹਰ ਬੈਨਰ ਤੇ ਲਿਖੇ ਹੋਏ ਆ ਹਰ ਨੰਬਰ ਬੈਨਰ ਤੇ ਲਿਖਿਆ ਪਿਆ ਹੈ।
ਜੀ।
ਫਿਰ ਵੀ ਆਪਣਾ ਨੰਬਰ ਹੈਗਾ 97805 44786, 97805 97805 ਦੋਏ ਚੌਕੇ 786।
ਜੀ ਜੀ ਜੀ।
ਜਿਹਨੂੰ ਵੀ ਕਿਸੇ ਨੂੰ ਵੀਰ ਨੂੰ palki ਚਾਹੀਦੀ ਹੋਵੇ, ਉਹ ਸੰਪਰਕ ਕਰ ਸਕਦਾ ਹੈ।
ਜੀ।
ਤੇ ਪ੍ਰੋਪਰ ਇੱਦਾਂ ਹੀ ਸਜੀ ਸਜਾਈ ਮਿਲੇਗੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਇਹ ਜੋ ਸਾਡੀ ਕਵਰੇਜ ਕੀਤੀ ਹੈ।
ਜੀ।
ਤੇ ਮੈਂ ਬੇਨਤੀ ਕਰਾਂਗਾ ਕਿ ਜੋ ਉੱਪਰ ਸਾਡਾ ਲਿਖਿਆ ਪਿਆ ਹੈ, ਇਹ ਪੂਰਾ ਕਵਰ ਕਰਕੇ, ਕਿਉਂਕਿ ਅਸੀਂ ਵਾਲਮੀਕੀ ਹਾਂ।
ਜੀ ਜੀ ਜੀ।
ਅਸੀਂ ਗਰਵ ਨਾਲ ਕਰਦੇ ਹਾਂ ਕਿ ਅਸੀਂ ਵਾਲਮੀਕੀ ਹਾਂ।
ਜੀ।
ਤੇ ਵਾਲਮੀਕ ਹੋਣ ਦੇ ਨਾਤੇ ਅਸੀਂ ਇਹ ਜੋ palki ਆ, ਇਹ ਸਾਰੀ ਆਪਣੇ ਕੋਲ ਤੇ ਹੀ ਤਿਆਰ ਕਰਾਈ ਆ। ਪਰ ਅਸੀਂ ਧਰਮਾਂ ਨੂੰ ਨਹੀਂ ਮੰਨਦੇ, ਅਸੀਂ ਇਨਸਾਨੀਅਤ ਧਰਮ ਨੂੰ ਮੰਨਦੇ ਹਾਂ।
ਬਿਲਕੁਲ।
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ ਜੀ, ਕਣ ਕਣ ਵਾਲਮੀਕੀ ਜੀ, ਜਨ ਜਨ ਵਾਲਮੀਕੀ ਜੀ।